ਅੰਕਲ ਜੀ, ਕਿੱਥੇ ਲੈ ਕੇ ਜਾਣੀ ਫੀਡ ਤੁਸੀਂ ਇਹ?
ਅਸੀਂ ਲੈ ਕੇ ਜਾਣੀ ਹੈ ਜੀ ਰੋਹਤਕ।
ਰੋਹਤਕ। ਕਿਹੜੀ ਫੀਡ ਲੈਤੀ ਤੁਸੀਂ?
ਇਹ ਆਪਣਾ ਐਲ ਵਨ ਤੇ ਐਲ ਟੂ।
ਅ, ਮੁਰਗੀਆਂ ਵਾਸਤੇ?
ਮੁਰਗੀਆਂ ਦਾ।
ਠੀਕ ਹੈ। ਸਾਨੂੰ ਮਾਣ ਹੈ ਜੀ ਸਾਡੇ ਰਤੀਆ ਸ਼ਹਿਰ ਤੇ ਕਿ ਇੱਥੋਂ ਹਰੇਕ ਪਸ਼ੂਆਂ ਦੀਆਂ, ਪੰਛੀਆਂ ਦੀਆਂ, ਜਾਨਵਰਾਂ ਦੀਆਂ ਫੀਡਾਂ ਲੋਕ ਦੂਰੋਂ ਦੂਰੋਂ ਲੈਣ ਆਉਂਦੇ ਆ ਜੀ। ਬਹੁਤ ਚੰਗਾ ਰਿਜ਼ਲਟ ਹੈ ਜੀ। ਤੁਹਾਨੂੰ ਕਿਵੇਂ ਲੱਗਿਆ ਇੱਥੇ ਆ ਕੇ?
ਬਹੁਤ ਵਧੀਆ ਰਿਜ਼ਲਟ ਹੈ। ਬੱਚੇ ਬੜੀ ਛੇਤੀ ਮਤਲਬ ਗਰੋਥ ਕਰ ਰਹੇ ਨੇ।
ਜੀ।
ਹਾਂ, ਛੋਟੇ ਬੱਚੇ ਨੇ ਜੀ, ਕਈ ਕਿਸਮ ਦੇ ਹੈ।
ਚੂਚੇ ਨੇ।
ਕੜਕਨਾਥ ਹੈ, ਦੇਸੀ ਨੇ, ਲਾਲ ਜੀ ਨੇ।
ਹਾਂਜੀ ਠੀਕ ਹੈ ਜੀ।
ਪਰ ਫੀਡ ਤੁਹਾਡੀ ਬਹੁਤ ਵਧੀਆ।
ਮਿਹਰਬਾਨੀ ਜੀ।
ਇਸੇ ਕਰਕੇ ਅਸੀਂ ਐਡੀ ਦੂਰੋਂ ਲੈਣ ਆਉਂਦੇ।
ਰੋਹਤਕ ਤੋਂ ਆਏ ਜੀ ਚੱਲ ਕੇ। ਅ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਇੱਥੇ ਆਉਣ ਤੇ। ਤੇ ਅਸੀਂ ਲੋਕਾਂ ਦਾ ਨਾ ਫੀਡਬੈਕ ਲੈ ਕੇ ਤੇ ਲੋਕਾਂ ਨੂੰ, ਕਿਸਾਨ ਵੀਰਾਂ ਤੱਕ ਪਹੁੰਚਾਉਣੇ ਆ ਕਿ ਵਾਕਈ ਲੋਕ ਸਹੀ ਰਿਜ਼ਲਟ ਦੇ ਰਹੇ ਨੇ ਇੱਥੇ। ਇਹ ਵਿਜੇ ਗੁੜ ਵਾਲੇ ਹੈ ਜੀ, ਟੋਹਾਣਾ ਰੋਡ ਰਤੀਆ। ਤੇ ਬਾਈ ਜੀ ਹੋਰੇ ਅੱਜ ਜਿਵੇਂ ਰੋਹਤਕ ਤੋਂ ਆਏ ਸੀਗੇ ਤੇ ਸਾਰੇ ਤਰ੍ਹਾਂ ਦੀਆਂ ਫੀਡਾਂ ਨੇ, ਜਿਵੇਂ ਮੁਰਗੀਆਂ ਦੀਆਂ ਹੋ ਗਈਆਂ, ਬੱਕਰੀਆਂ ਦੀਆਂ ਹੋ ਗਈਆਂ, ਮੱਝਾਂ ਗਾਵਾਂ ਦੀਆਂ ਤੇ ਕੰਪਨੀਆਂ ਵੀ ਸਾਰੀਆਂ। ਜੇ ਤੁਸੀਂ ਇਹਨਾਂ ਦੀ ਆਪਣੀ ਬਣਾਈ ਹੋਈ, ਆਪਣਾ ਜਿਹੜਾ ਇਹਨਾਂ ਦਾ ਫਾਰਮੂਲਾ ਹੈ, ਉਹ ਫੀਡ ਵਰਤਦੇ ਹੋ, ਬੇਸ਼ੱਕ ਉਹ ਵਰਤੋ, ਉਹਦੇ ਬਹੁਤ ਖਾਸ ਚੰਗੇ ਰਿਜ਼ਲਟ ਆ ਰਹੇ ਨੇ। ਬੇਸ਼ੱਕ ਤੁਸੀਂ ਆ ਜਿਹੜੀਆਂ ਕੰਪਨੀਆਂ A F I, Tiwana, Godrej, ਕਾਫੀ ਮਤਲਬ ਅਣਗਿਣਤ, ਕਾਰਗਿਲ, ਸਾਰੀਆਂ ਹੀ ਕੰਪਨੀਆਂ, ਜਿਹੜੀ ਮਰਜ਼ੀ ਤੁਸੀਂ ਕੰਪਨੀ ਲੈ ਸਕਦੇ ਹੋ। ਤੇ ਬੜੇ ਮਾਣ ਦੀ ਗੱਲ ਹੈ ਕਿ ਸਾਡੇ ਰਤੀਏ ਸ਼ਹਿਰ ਦੇ ਵਿੱਚ ਜਿਵੇਂ ਆ ਪੁਜਾਰੀ ਪਈ ਹੈ ਤੇ ਜਿਹੜਾ ਇਹਨਾਂ ਦਾ ਆਪਦਾ ਬ੍ਰਾਂਡ ਹੈ ਇਹ ਵਿਜੇ ਗੁੜ ਵਾਲੇ ਵੀ ਜੀ ਡਬਲਯੂ, ਕਾਫੀ ਮਸ਼ਹੂਰ ਤੇ ਪੁਰਾਣਾ ਨਾਮ ਹੈ ਇਹ, ਤੇ ਹੁਣ ਹੋਰ ਸਿਖਰਾਂ ਤੇ ਜਾ ਰਿਹਾ ਹੈ। ਬਾਈ ਜੀ ਹੋਰੇ ਬਹੁਤ ਦਿਨ ਰਾਤ ਮਿਹਨਤ ਕਰਕੇ ਤੇ ਕਿਸਾਨ ਵੀਰਾਂ ਦੀ ਜਿਹੜੀ ਮਦਦ ਕਰ ਰਹੇ ਨੇ। ਘਰ ਘਰ ਦੇ ਵਿੱਚ ਹਰ ਚੀਜ਼ ਇਹਨਾਂ ਦਾ ਬ੍ਰਾਂਡ ਪਹੁੰਚ ਚੁੱਕਿਆ ਦੂਰ ਦੂਰ ਤੱਕ। ਜਿਵੇਂ ਕਿ ਤੁਸੀਂ ਹੁਣ ਦੇਖਿਆ ਰੋਹਤਕ ਤੋਂ ਆਏ ਸੀਗੇ ਤੇ ਇੱਥੇ ਦੂਰੋਂ ਨੇੜਿਓਂ ਕਿਸਾਨ ਵੀਰ ਚੱਲ ਕੇ ਆਉਂਦੇ ਰਹਿੰਦੇ ਨੇ। ਤੁਸੀਂ ਵੀ ਆਓ, ਵਿਜ਼ਿਟ ਕਰੋ।